Hello guys, welcome back to my YouTube channel Ranjit Farmer Vlog ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਵੀਰੋ ਨਿਊ ਵਲੌਗ। ਅੱਜ ਉਹੀ ਮਸ਼ੀਨ ਦੇ ਬੈਰਿੰਗ ਬੂਰਿੰਗ ਬਦਲਾਂਗੇ ਆਪਾਂ ਤੂੜੀ ਵਾਲੀ ਦੇ, ਤੇ ਨੂਰ ਦੀਆਂ ਨਿਊ ਬੁੱਕਸ ਲਿਆਵਾਂਗੇ ਕਾਪੀਆਂ, ਤੇ ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਕਵਰ ਕੁਵਰ ਚੜ੍ਹਦੇ। ਜੁੜੇ ਰਹੋ ਵਲੌਗ ਨਾਲ। F207।
ਹੈਗਾ 1540।
F206।
ਇਹ ਮਹਿੰਗਾ ਥੋੜਾ ਜਿਹਾ। ਇਹ 300।
ਇਹਦਾ ਆਪਾਂ ਨੂੰ ਬਰੈਕਟ ਵੀ ਚਾਹੀਦਾ ਨਾਲ ਚੌਰਸ।
7 ਦਾ।
ਹਾਂ।
ਆ ਕੱਢਤਾ। 15 40 ਕਹਿੰਦਾ ਹੁੰਦਾ
ਕੱਢ ਵੀ ਦਿੱਤਾ ਸਮਾਨ।
ਇੱਕ ਮਿੰਟ। ਅੱਜ ਪਾਉਣਾ ਇਹ
ਉੱਪਰ ਉਹ ਚ ਪਾਉਣਾ ਗੱਡੀ ਦਾ।
ਡੀਜ਼ਲ ਕਿ ਪੈਟਰੋਲ?
ਇਹਦੇ ਨਾਲ ਦੀ ਕਟਰ ਲੈ, ਦੇਖ ਲੈ। ਦੋ ਬੈਰਿੰਗ ਨੀ ਬਾਈ ਦਾ ਨਟ ਇੱਕ ਇਹਦੇ ਨਾਲ ਦਾ ਨਟ ਦੇ ਦੀ ਵੀਰੇ। ਢਿਮਰੀ ਕੱਢ ਲਾ, ਕਿੱਥੇ ਪਏ ਨੇ?
ਚੱਲ ਮੈਂ ਕੱਢ ਦਿੰਦਾ।
ਆਹੀ ਹੈ ਮੇਰੇ ਖਿਆਲ ਨਾ, ਇਹ ਤਾਂ ਬੜਾ ਲੰਬਾ ਹੋਊ।
ਵੇਖ।
ਆਹ ਹੋਊਗਾ। ਬਸ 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 ਬਸ, ਇੱਕ ਢਿਮਰੀ ਦੇ ਦੇ ਇਹਦੇ ਨਾਲ ਵੀਰੇ।
ਹੂੰ
ਓਕੇ ਜੀ, ਸੇਮ ਹੈ ਕਟਰ।
ਹੂੰ
ਹਾਂ, ਆਹ ਹੋ ਗਿਆ ਜਿਹੜਾ ਸਮਾਨ ਯਾਨੀ ਕਿ ਤੇਰੇ ਤੋਂ ਲਿੱਤਾ, ਇੱਕ ਸਾਈਡ ਰੱਖ ਦਿੰਦੇ ਆ।
ਹੂੰ ਹੂੰ ਨਾ ਕੋਈ ਨਾ,
ਠੀਕ ਆ ਜੀ, ਆਹ ਹੋ ਗਿਆ। ਝੋਲੀ 'ਚ ਦੇਖਣਾ ਹੱਥ ਮਾਰ ਕੇ ਹੋਰ ਕੀ ਰਹਿ ਗਿਆ। ਇੱਕ ਨਾ ਵੀਰੇ ਇਹਦੇ ਨਾਲ ਦੇ ਦੋ ਕਾਬਲੇ, ਦੋ ਢਿਮਰੀਆਂ, ਦੋ ਇਹ ਬਾਸ਼ਲਾਂ ਦੇ ਜੀ। ਕਿੰਨੇ ਦਾ ਵੀਰੇ ਇਹ ਗਰੀਸ ਦਾ ਡੱਬਾ?
ਇਹ ਪਤਾ ਨਹੀਂ ਸੀ, ਕਿਹੜੀ ਨਹੀਂ ਪਤਾ ਹੁਣ।
ਪਤਾ ਤਾਂ ਅੱਛਾ ਨੌ ਹੀ ਲਿਖ ਦੇਣਾ ਇਹਦਾ ਡੱਬਾ। ਹਾਂ,
ਹੂੰ
ਬਾਕੀ ਜੇ ਕੋਈ ਸਮਾਨ ਹੋਰ ਲਿਆਉਣਾ ਹੋਊਗਾ ਮੈਂ ਆ ਕੇ ਲੈ ਜਾਊਂਗਾ। ਠੀਕ ਆ।
ਕੋਈ
ਹੂੰ ਆ ਇਹਦੀ ਸੀਲ ਜਿੱਤੇ ਤੈਂ ਸੱਟਾਂ ਮਾਰੀਆਂ ਨੇ ਓਏ, ਜਿਹੜਾ ਬੈਰਿੰਗ ਪਾਇਆ ਵਾ ਇੱਧਰ।
ਕਿਹਦੀ ਸੀਲ ਤੇ? ਇੱਕ ਅੱਧੀ ਸੱਟ ਲੱਗੀ ਹੋਈ ਆ, ਉਹ ਥੋੜੀ ਜਿਹੀ ਤੇ ਹੁਣ
ਚੱਕਰ ਦਾ ਨਹੀਂ,
ਕੋਈ ਚੱਕਰ ਨਹੀਂ। ਬੈਰਿੰਗ ਤੇ ਗਲੀਸ ਤਾਂ ਆਇਆ ਨਾ ਹੇਠ ਨੂੰ।
ਉਹ ਤਾਂ ਊਂ ਗਰੀਸ ਰੋਕਣ ਨੂੰ ਵੀ ਹੁੰਦਾ।
ਦੇ ਕਿਹੜਾ
ਉਹ ਗੱਗੂ ਤਾਂ ਹਾਂ, ਚੱਲ ਠੀਕ ਆ,
ਹੁਣ ਦੇਖ ਕੇ ਹੋ ਗਿਆ, ਬਾਅਦ ਚੋਂ ਦੱਸੀ। ਦੇ ਕਿਹੜਾ।
ਦੇ ਦਾਂ ਕਿਹੜਾ।
ਹਾਂ, ਦੂਏ ਪਾਸੇ ਉਹ ਕਰਦੀ।
ਦੇ ਦੇ।
ਹਾਂ।
ਬਸ, ਮਾੜਾ ਜਿਹਾ ਪਿੱਛੇ ਮੋੜ।
ਹੋਰ।
ਹਾਂ।
ਤੇ ਵੀਰੋ, ਉਹ ਇੱਕ ਅੰਦਰਲਾ ਬੈਰਿੰਗ ਨਵਾਂ ਪਾਇਆ ਤੇ ਇੱਕ ਆਹ ਦੇਖੋ ਕਟਰ ਨਵੀਂ ਲਿਆ ਕੇ ਪਾਤੀ ਪੁਲੀ 'ਚ ਤੇ ਇੱਧਰੋਂ ਚੈਨ ਦਾ ਵੀ ਕੰਮ ਕਰਤਾ।
ਬਸ। ਇੱਕ ਟਾਂਕਾ ਲਾ ਦਿੰਦਾ ਨਾ।
ਆਹ ਦੇਖੋ ਢਿੱਲ ਇੰਨੀ ਕੁ ਆਈਟਲ ਚੱਕਤਾ, ਢਿੱਲ ਇੰਨੀ ਕੁ ਰੱਖੀ ਆਪਾਂ ਨੇ।
ਇੱਕ ਇੱਕ ਟਾਂਕਾ ਲਾ ਦੇ ਯਾਰ।
ਤੇ ਆਹ ਜਿਹੜਾ ਆਹ ਕੱਪ ਆ ਬੈਰਿੰਗ ਦਾ, ਇਹਦਾ ਵੀ ਅੰਦਰੋਂ ਨੂੰ ਇਹ ਵੱਢ ਕੇ ਲੱਗੂਗਾ, ਗਿਆ ਵਾ ਇਹ ਆ। ਬਸ ਇੱਕ ਕੰਮ ਚਲਾਤਾ ਆਪਾਂ ਨੇ। ਤੇ ਗਾਹਾਂ ਆਹ ਏਅਰਟੈਲ ਵੀ ਵਧੀਆ ਸਾਥ ਦੇਈ ਜਾਂਦਾ, ਚੱਲੀ ਜਾਊਗਾ। ਤੇ ਬਾਕੀ ਜਿਹੜੀ ਆ ਰਾੜ ਆ ਵੀਰੋ, ਇਹਦੇ ਵਿੱਚ ਵੀ ਵਲ ਸੀ, ਇਹ ਵੀ ਕੱਢਤਾ ਆਪਾਂ ਨੇ ਘਣ ਨਾਲ। ਕਹਿੰਦਾ ਲੈ ਚਾਲ ਬਣੂ। ਗੱਗੂ, ਬਾਹਲਾ ਬੜਾ ਨਾ ਲਾ ਦੀਂ।
ਬਸ।
ਟੁੱਟਿਆ ਵਾ ਨਟ ਕੱਢ ਕੇ ਹਟੇਗਾ ਫਿਰ ਅੱਜ, ਹੈਂ ਵੈਲਡਰ? ਚੱਲ ਦੇਖਦੇ ਆ ਅੱਜ ਟੁੱਟਿਆ ਵਾ ਨਟ ਕੱਢਦਾ ਕਿ ਨਹੀਂ। ਉਹ ਅੱਗ ਲੱਗੀ।
ਰੰਗ ਆ।
ਯਾਰ, ਕਿ ਮੇਰੀ ਉਹ ਅੱਖਾਂ 'ਚ ਪੀਲਾ ਬਣ ਜਾ। ਖੜੇ ਠੰਡਾ ਹੋ ਲੈਣ ਦੇ, ਹੁਣ ਦੇਖਦੇ ਆ।
ਲੈ ਬਾਈ ਦਾ ਨਟ ਲੈ ਪਾਨਾ।
ਆ ਪਿਆ ਪਾਨਾ, ਦੇਖਦੇ ਆ ਬਾਈ ਟੁੱਟਿਆ ਵਾ ਨਟ ਕੱਢਦਾ ਕਿ ਨਹੀਂ ਮੁੰਡਾ। ਵੀਡੀਓ ਬਣ ਰਹੀ ਆ ਲਾਈਵ।
ਪਾਈ ਨਾ, ਪਾਈ ਨਾ ਜੇ ਨਾ ਨਿਕਲਿਆ।
ਉਹ ਠੀਕ ਆ। ਆਹ ਨਟ ਵਿੱਚ ਟੁੱਟਿਆ ਵਾ ਸੀ ਛੋਟਾ। ਖੜ ਜਾ, ਠੰਡਾ ਤਾਂ ਹੋ ਲੈਣ ਦੇ, ਗੇੜਾ ਖਾ ਜਾਣਾ। ਉਹ ਉੱਤੇ ਵੀ ਲਾਲ ਕਰਿਆ ਪਿਆ। ਅੱਗੇ ਪਿੱਛੇ ਕਰ ਕਰ।
ਗਰਮ।
ਹਿੱਲ ਰਿਹਾ ਹੈ।
ਲੱਗਦਾ ਤਾਂ ਦੇਖਿਆ ਦੇਖਿਆ ਉਹਦੇ ਹਟ ਗਿਆ।
ਦੇਖੀ ਮਰ ਜਾ ਰਹੀ ਪੰਨਾ ਪਾ ਕੇ।
ਉਹ ਦੇਖ ਉੱਥੇ ਟਾਂਕਾ ਲਾਉਣੇ ਵਾਲਾ ਉਹਦੀ। ਤੂੰ ਕਹੀ ਜਾਂਦਾ ਜੜ ਚ ਤਾਂ ਬਹੁਤ ਦੂਰ ਆ। ਹੈਂ ਲੈ ਵੀ ਕੱਢ ਕੇ ਆਈ ਯਾਰ ਤਾਰਾਂ।
ਕਿਆ ਚੀਜ਼? ਲੈ ਵੀ ਨਟ ਨੂੰ ਲਾਤਾ ਬੈਲਟ, ਟੁੱਟਿਆ ਬਾਤੀ, ਦੇਖਦੇ ਆ ਵੀ ਖੁੱਲੂ ਕਿ ਨਹੀਂ। ਬੈਲਟ ਕਰਕੇ ਨਟ ਖਿੱਚ ਲਿਆਂਦਾ ਆ। ਵਾਹ ਉਹ ਫੋਰਮੈਨ, ਮੈਨੂੰ ਤੇਰੇ ਤੇ ਆਸ ਤੀ। ਸਾਰੀ ਮਸ਼ੀਨ ਤਾਂ ਕਰਤੀ ਬੈਲਟ ਓਕੇ। ਜਿੱਦਣਾ ਮਸ਼ੀਨ ਪੂਰੀ ਕੰਪਲੀਟ ਕਰਕੇ ਲੀਵਰ ਲਾਤਾ ਨਾ, ਮੈਂ ਕੱਲਾ ਕੱਲਾ ਨਗ ਗਣਾਉਂਗਾ ਵੀ ਇਹ ਮੁੰਡੇ ਨੇ ਆਹ ਕਰਿਆ। ਦਿਖਾਈ, ਇੱਧਰ ਦਿਖਾ ਵੀਡੀਓ 'ਚ।
ਹਾਲੇ ਟਾਂਕੇ ਲਾਤੇ ਤੇ ਪਿਛਲੀ ਵਾਰੀ ਹੈ।
ਉਹ ਯਾਰ ਆਹ ਨਟ ਵਿੱਚ ਟੁੱਟ ਗਿਆ ਸੀ ਨਾ, ਫਿਰ ਪਲੇਟ 'ਤੇ ਟਾਂਕਾ ਲਾਤਾ, ਠੀਕ ਆ, ਬੰਦ ਕਰਤੀ।
ਲੈ ਪਾ ਹੁਣ ਚੜਾ ਦੇ, ਕਰਦੇ ਟੱਟ।
ਅੜ ਜ਼ਿਆਦਾ ਦਿਖਾ ਦੀ ਇੱਥੋਂ ਕੱਢਿਆ। ਚੱਲ ਇਹਦੇ ਲਈ ਵੀ ਹੁਣ ਨਟ ਫਿੱਟ, ਹੁਣ ਤਾਂ ਨੀ ਟਾਂਕੇ ਲਾਉਣ ਦੀ ਲੋੜ। ਆਹ ਪਿਆ ਸਾਰਾ ਸਮਾਨ ਇੱਕ ਸਾਈਡ ਪੱਕੇ 'ਚ, ਜਾਂ ਮਰਜੀ ਜਿਹੜਾ ਬੈਰਿੰਗ ਪੱਟਣਾ, ਕੁਛ ਖੋਲਣਾ ਮਸ਼ੀਨ ਦਾ, ਜਦੇ ਆਪਣਾ ਇੱਧਰੋਂ ਚਾਬੀ ਬੰਦ ਚੱਕੋ। ਹਾਲੇ ਟੂਲ ਨਾ ਭਰੀ ਬਾਈ, ਕੋਈ ਫਾਇਦਾ ਨਹੀਂ ਹੈਗਾ। ਟੂਲਾਂ ਜਾਂ ਪਾਵਾਂਗੇ ਜਾਂ ਖੇਤ 'ਚ ਚੱਲਣੀ ਆ ਮਸ਼ੀਨ ਕਿਸ ਦੇ ਕਿ ਨਹੀਂ।
ਹੈਂ
ਮੈਂ ਟੂਲਾਂ 'ਚ ਸਮਾਨ ਜ਼ਿਆਦਾ ਪਾਵਾਂਗੇ ਜਾਂ ਕਿਸ ਦੇ ਖੇਤ 'ਚ ਚਲਾਉਣੀ ਆ ਮਸ਼ੀਨ।
ਯਾ ਸਾਬਾ ਮਸ਼ੀਨ ਮਸ਼ੂਨ ਦਾ ਔਖੇ ਹੋ।
ਹਾਲੇ ਤਾਂ ਟੂਲ ਗੱਗੂ ਦੂਆ ਲੋੜ ਭਰਾਂਗੇ, ਬਰੀਕ ਚਾਬੀਆਂ ਪੰਨੇ ਰੱਖਣਾ ਟਰੈਕਟਰ 'ਚ, ਮੋਟਾ ਚਾਬੀ ਪੰਨਾ ਰੱਖਣਾ ਟੂਲ 'ਚ। ਹਰ ਇੱਕ ਕੰਮ ਕਰਨਾ ਐਤਕੀ ਯਾਰ, ਚਾਹੇ ਗੱਗੂ ਦੇਖੀ। ਹਾਂ ਬਾਈ, ਇੱਕ ਇੱਕ ਨਟ ਗੱਗੂ ਕਾਬਲਾ ਪੈਂਦਾ ਕਰਨਾ ਇਹਦੇ ਵਿੱਚ। ਦੇਖੀ ਆ ਬੰਦ ਰੱਖਦਾ, ਕਰਦਾ ਨਹੀਂ ਪੈਂਦਾ ਟੂਲਾਂ 'ਚ। ਐ ਲੰਬਾ ਪਾ ਦਿਆ ਕਰਨਾ, ਇੱਕ ਚੂੜੀ ਚੜਾ ਦੇਣੇ ਲੰਬੇ ਕਾਬਲੇ ਵੀ ਚੂੜੀ ਚੜਾ ਦਿਆ ਕਰਨਾ। ਉਹ ਸਪਰਿਟ ਪੈਂਦਾ ਦੇਖੀ, ਢਿੱਲਾ ਟਾਪਾ ਚੱਕਿਆ ਜਾਂਦਾ ਜੇ ਗਰਦਾ ਭਰ ਜਾਂਦਾ ਯਾਰ। ਚਾਬੀ ਪੰਨਾ ਤਾਂ ਹੀ ਨਹੀਂ ਮਿਲਦਾ ਕੋਈ ਟਾਈਮ ਤੇ। ਲੈ ਵੀ ਮਿੱਤਰਾ, ਸਮਾਨ ਤਾਂ ਮੈਂ ਦਿੱਤਾ ਚੁਗ। ਹੁਣ ਤੂੰ ਟਰੈਕਟਰ ਕਰ ਲਾ ਸਟਾਰਟ, ਦੇਖੀਏ ਫਿਰ ਲੀਵਰ ਲਾ ਕੇ ਮਸ਼ੀਨ ਦਾ ਕੀ ਕਹਿੰਦੀ ਆ। ਖੜਕਾ ਦੜਕਾ ਐਤਕੀ ਚੱਕਤਾ ਮਸ਼ੀਨ ਦਾ ਮੁਰ ਤੋਂ। ਸਮਾਨ ਤਾਂ ਚੱਕਤਾ ਬਾਈ। ਇਹ 'ਚ ਦੇਖਣਾ ਹੁਣ ਮਸ਼ੀਨ 'ਚ ਕੋਈ, ਮਸ਼ੀਨ 'ਚ ਸਮਾਨ ਦੇਖਾਂ ਕੋਈ।
ਹੈਂ ਝਰਨੇ ਦਾ ਬਾਅਦ ਚੋਂ ਕਰਾਂਗੇ, ਜੇ ਸੈੱਟ ਨਾ ਲੱਗਿਆ ਫਿਰ ਮੈਨੂੰ ਨਟ ਢਿੱਲਾ ਕਰਨਾ ਪੈਣਾ।
ਭਾਈ ਸਾਹਿਬ, ਇੱਕ ਤੈਨੂੰ ਗੱਲ ਦੱਸਾਂ, ਝਰਨੇ ਦਾ ਹੁਣ ਚਲਾ ਕੇ ਦੇਖ ਲੈ, ਜੇ ਤਾਂ ਓਕੇ ਬੈਠ ਗਿਆ ਉਰੇ ਉਹ ਕੱਸਦੀ ਨਹੀਂ, ਫਿਰ ਬਾਹਰ ਨਿਕਲ ਕੇ ਹੋਊਗਾ। ਮਰ ਜਾ ਡਿੱਕੇ ਜਾ ਹੁਣ ਮਸ਼ੀਨ।
ਨਾ ਨਾ, ਇੱਕ ਨਟ ਆ, ਫਿਰ ਮੈਂ ਨਟ ਲੰਬਾ ਪਾ ਦੂੰ।
ਨਟ ਲੰਬਾ ਪਾ ਦੀ। ਦੇਖ ਬਈ, ਮਸ਼ੀਨ ਦੇ ਆਲੇ ਦੁਆਲੇ ਤਾਂ ਕੁਛ ਨਹੀਂ ਹੈਗਾ।
ਆ ਕੌਲੀਆਂ ਚਮਚੇ ਜੇ ਚੱਕ ਲਾ।
ਆਹ ਦੇਖ, ਬਾਕੀ ਮੁੜ ਤੋਂ ਮੈਂ ਕਰਤੀ ਖਾਲੀ,
ਤੂੰ ਬਣਾ ਘੁਮਾਇਆ ਦਾ ਪੂਰਾ ਜਾ ਕੇ।
ਮੈਂ ਉੱਪਰ ਦੇਖ ਲੈਂਦੇ। ਮਸ਼ੀਨ ਤਾਂ ਉਰੇ ਚਲਾ ਕੇ ਦੇਖਣੀ ਆ।
ਹਾਂ ਲੈ
ਉਹ ਉਧਰ ਕੰਧ ਕੰਨੂ ਕਰ ਦਿੰਦਾ ਮੈਂ, ਕੰਧ ਨੂੰ ਕਾਹਨੂੰ ਕਰਨਾ।
ਉਹਦੇ ਕਹਿੰਦੇ
ਬਾਹਲੀ ਰੇਸ ਨਾ ਦੀ ਕਿਤੇ ਡੰਗਰ ਡਰ ਜਾਣ, ਬਸ ਹਿਸਾਬ ਹੀ ਚਲਾ ਲਈ 1400 ਚੱਕਰਾਂ ਤੇ। ਬਸ ਜੇ ਨਾਰਮਲ ਯਾਰ ਖੇਤ ਚੱਲਦੀ ਹੈ 1400 ਚੱਕਰਾਂ ਤੇ।
ਬਲੇਡ ਭੈਣ ਚ ਉੱਪਰ ਪਿਆ ਟਰੈਕਟਰ ਮੂਰੇ।
ਬਲੇਡ ਵੀ ਪਿਆ ਤੇਰਾ, ਮੋਬਾਈਲ ਵੀ ਪਿਆ, ਤਾਂ ਮੇਰਾ ਬਲੇਡ ਆ ਮੈਂ ਤਿਆਰ ਕਰਿਆ ਵਾ, ਦੇਖ ਕਿੰਨਾ ਘੈਂਟ। ਇਹਦੇ ਨਾਲ ਵੱਡੇ ਦੇ ਤਾਰਾਂ ਫਿਊਜ਼ ਆ ਕਰੀ ਤਾਰ ਲੈ ਮੈਨੂੰ। ਆ ਮੋਬਾਈਲ ਐਨਕਾਂ ਚੱਕ ਲੈ ਬਈ, ਐਨਕਾਂ ਰੱਖਦੀ ਏ ਚਵੱਚੇ ਤੇ। ਪੂਰਾ ਹਿੱਲਦਾ।
ਉਹ ਬਾਹਰ ਨਾ ਦੇਖ ਲਈਏ, ਬਾਹਰ ਲੈ ਜਾਣਾ
ਉਹ ਠੀਕ ਆ,
ਬਾਹਰ ਦੇਖ ਲਈਏ। ਜਾਂਦੇ ਓਏ, ਆਹ ਮਸ਼ੀਨ ਦੇ ਟਾਇਰ ਕੱਢ ਖੋਲ ਕੇ ਕੱਢ ਦੇ।
ਚੱਲ ਚੱਲ ਇਧਰ।
ਉਹ ਬਾਹਰ ਨੂੰ ਆਪਣੀ ਮਸ਼ੀਨ
ਇੱਕ ਮਾਰੀ।
ਉਹ ਨਹੀਂ, ਮੇਰੀ ਸਿੱਖ ਬਹੁਤ ਚੰਗੀ ਆ।
ਹਾਂ ਹਾਂ। ਤੇ ਵੀਰੋ, ਜਪਨੂਰ ਦੀਆਂ ਨਿਊ ਕਾਪੀਆਂ ਲਿਆਂਦੀਆਂ, ਬੁੱਕਸ ਲਿਆਵਾਂਗੇ ਆਪਾਂ ਪਰਸੋਂ ਨੂੰ। ਤੇ
ਨਹੀਂ, ਇਹ ਪੋਲੀਥੀਨ ਹੈ, ਇਹਦੇ ਵਿੱਚ ਪ੍ਰਦੂਸ਼ਣ ਫੈਲਦਾ ਤੇ ਇਹਦੀ ਵਜ੍ਹਾ ਕਰਕੇ ਇਹਨੂੰ ਦੁਬਾਰਾ ਯੂਜ਼ ਕਰ ਲੈਂਦੀ ਆ ਮੈਂ। ਇਹਦਾ ਬਸ ਆਹ ਨਾਮ ਵਾਲਾ ਸਟਿੱਕਰ ਤਾਰਤਾ ਮੈਂ, ਪੁਰਾਣੀਆਂ UKG class ਦਾ, ਫਸਟ ਕਲਾਸ ਦਾ ਨਵਾਂ ਸਟਿੱਕਰ ਲਗਾਤਾ, ਬਾਕੀ ਉਹੀ ਕੁਛ ਆ। ਹੁਣ ਬਸ ਇਹਦੇ
ਦਿਖਾਈ ਮਾੜੀ ਜਿਹਾ ਕਾਪੀਆਂ ਨਵੀਆਂ ਪੁੱਤ।
ਬੁੱਕਸਾਂ ਦੇ ਵੀ ਐਵੇਂ ਕਰ ਲੈਣਾ ਮੈਂ, ਬੁੱਕਸਾਂ ਦੇ ਪਈਆਂ ਨੇ ਉਤਾਰ ਕੇ ਇਹਨਾਂ ਦੇ ਉੱਪਰ ਚੜਾ ਦੇਣਾ।
ਦੇਖੀ ਊਂ ਜਿਲਦ ਤਾਂ ਠੀਕ ਆ ਕਾਪੀਆਂ ਦੀ, ਆ ਦੇਖ ਹੈਂ।
ਜਿਲਦ ਠੀਕ ਆ, ਤਾਂ ਹੀ ਚੜਾਉਣੀ ਆ ਮੈਂ ਹੋਰ ਪਾ
ਵਧੀਆ ਬੁੱਕਸ ਨੇ ਨਾ। ਹਾਂ ਸੱਚੋ, ਕਾਪੀਜ਼ ਓਕੇ ਨੇ ਪੂਰੀਆਂ ਕਾਪੀਆਂ। ਤਿੰਨ, ਚਾਰ, ਇਹਨੂੰ ਕਿਤਾਬਾਂ 10 ਲੱਗਣੀਆਂ ਨੇ ਤੇ ਕਾਪੀਆਂ ਪੰਜ ਨੇ, ਇਹ ਕੀ ਚੱਕਰ ਆ?
ਇੱਕ ਨਹੀਂ ਹੁੰਦੇ ਸਾਡੇ ਸਕੂਲ।
ਪੰਜ।
ਅੱਧੀਆਂ ਦਾ ਬਸ ਪੜਨ ਨੂੰ ਹੁੰਦੀ।
ਤੇ ਆਹ ਕਵਰ ਪੁਰਾਣੇ ਯੂਜ਼ ਕਰ ਰਹੇ ਆ ਵੀਰੋ। ਆਹ ਪੋਲੀਥੀਨ ਜੇ ਆਪਾਂ ਇੱਕਣ ਸਿੱਟਾਂਗੇ ਨਾ ਇਹਨੇ ਸੜਨਾ ਨਾ ਗਲਣਾ, ਇਹ ਪ੍ਰਦੂਸ਼ਣ ਹੀ ਫੈਲਾਉਂਦਾ। ਇਸ ਕਰਕੇ ਆਪਾਂ ਸਟਿੱਕਰ ਨਵੇਂ ਲਾ ਦਿੰਦੇ ਆ, ਠੀਕ ਆ। ਤੇ ਆ ਉਹੀ ਜਿਲਦ ਯੂਜ਼ ਕਰ ਲੈਂਦੇ ਆ ਸਕੂਲ ਵਾਲੀ। ਦੇਖੋ ਨਾਂ ਵੀ ਲਿਖਿਆ ਵਾ ਸਾਰਾ ਕੁਝ, ਉਹੀ
ਰੀਯੂਜ਼ ਹੋ ਜਾਂਦਾ ਇਹਦਾ। ਇਹਦੇ ਉੱਪਰ ਲਿਖਿਆ ਵਾ ਵੀ ਹੈ ਵੈਸੇ ਵੀ, ਯੂਜ਼ ਲਿਖਿਆ ਵਾ ਇਹਦੇ ਵੀ,
ਉਹੀ ਸਾਰੀ ਜਿਲਦ ਰੀਯੂਜ਼ ਹੋ ਜਾਂਦੀ ਆ। ਤੇ ਆਹ ਦੇਖੋ ਸਟਿੱਕਰ ਆਪਾਂ ਬਦਲ ਦਿੰਦੇ ਆ।
ਇਹਦੇ ਉੱਪਰ ਲਿਖਿਆ ਵਾ ਵੀ ਹੁੰਦਾ ਇਹਦੇ ਉੱਪਰ।
ਕਿਆ ਚੀਜ਼?
ਜਿਹੜੇ ਇਹ ਨੇ ਯੂਜ਼ ਕਰ ਲੈਂਦੇ ਉਹਨਾਂ ਤੋਂ ਬਾਅਦ ਲਿਖਿਆ ਹੋਇਆ ਹੁੰਦਾ ਦਾ ਬੁੱਕ ਕਵਰ। ਯੂਜ਼ ਕਰਨ ਦਾ।
ਹਾਂਜੀ ਵੀਰੋ, ਜੇਕਰ ਸਾਡਾ ਬਲੌਗ ਵਧੀਆ ਲੱਗਦਾ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਵੀ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਸਾਨੂੰ ਸਾਡੀ ਕਮੀਆਂ ਪਤਾ ਲੱਗ ਸਕਣ, ਆਪਾਂ ਉਹ ਕਮੀਆਂ ਨੂੰ ਸੁਧਾਰੀਏ ਵੀਡੀਓ 'ਚ, ਹੈ ਨਾ? ਤੇ ਲਾਈਕ ਜ਼ਰੂਰ ਕਰਿਓ। Thank you.